ਨਾ ਬਾਈ ਸ਼ਾਨੂ ਜੱਗਾ।
ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਕੰਮ ਕਰਦੇ ਹੋ?
ਇਹ ਨਿਊ sabji mandi, ਆਪਣੇ ਜੇਪੀ ਧਰਮਕੰਡੇ ਦੇ ਬੈਕ ਸਾਈਡ ਤੇ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਆਪਣਾ ਕੇਲੇ ਦਾ ਸਟੋਰ ਆ ਭਾਜੀ।
ਕਿਸ ਨਾਮ ਤੋਂ?
ਜਿਆਂਸ਼ ਫਰੂਟ ਕੰਪਨੀ।
ਠੀਕ ਹੈ ਜੀ, ਆਪਣੇ ਸ਼ਾਨੂ ਜੀ, ਕੀ ਵਾਰਦਾਤ ਹੋ ਗਈ ਦੁਕਾਨ ਤੇ?
ਆਪਣੇ ਭਾਜੀ ਮੈਂ ਗਿਆ ਹੋਇਆ ਸੀ ਕਿੱਥੇ, ਮੈਂ 10 ਕੁ ਵਜੇ ਵਾਪਸ ਆਇਆ ਆ। ਮੈਂ ਅੰਦਰ ਆਇਆ ਨਹੀਂ, ਬਾਹਰੋਂ ਨਾ ਦੀ ਕੰਮ ਕੀਤਾ ਆਪਣਾ ਅਤੇ ਰਾਤੀ 1 ਵਜੇ ਅੰਦਰ ਬੰਦਾ ਵੜਿਆ ਆ। ਸ਼ਟਲ ਥੋੜ੍ਹਾ ਜਿਹਾ ਚੱਕਿਆ ਉਹਨੇ, ਬਾਕੀ ਬੰਦੇ ਕੰਮ ਕਰਦੇ ਸੀ ਦੂਸਰੇ ਗੋਦਾਮ 'ਚ ਸਾਹਮਣੇ ਹੀ, ਅਤੇ ਉਹ ਅੰਦਰ ਵੜਿਆ 1:07 'ਤੇ। ਦਫ਼ਤਰ ਦਾ ਦਰਵਾਜ਼ਾ ਖੁੱਲ੍ਹਾ ਹੀ ਸੀ, ਅੰਦਰੋਂ ਉਹਨੇ ਲੋਕ ਤੋੜਿਆ ਅਤੇ ਉਹ ਵਿੱਚ ਪੈਸੇ ਪਏ ਸੀ, ਚੱਕ ਕੇ ਲੈ ਗਿਆ ਉਹ। 20,000 ਰੁਪਏ ਇੱਕ ਪਿਆ ਸੀ ਅਤੇ ਇੱਕ ਪੈਕਟ 'ਚ 5 ਲੱਖ ਰੁਪਇਆ ਸੀ, ਉਹ ਲੈ ਗਿਆ। 5,20,000 ਰੁਪਇਆ। ਮੁੜ ਕੇ ਸਾਰੀ ਉਹਦੀ cctv ਕੈਮਰੇ ਦੀ ਫੋਟੋ ਆਈ ਹੈ, ਜਿੰਨਾ ਮਤਲਬ ਇੱਥੋਂ ਨਿਕਲਿਆ ਦੁਕਾਨ ਤੋਂ, ਅੱਗੇ ਜਾ ਕੇ ਪੈਸੇ ਗਿਣੇ ਉਹਨੇ, ਸਭ ਕੁਛ। ਅਤੇ ਹੁਣ ਉਹ ਬੰਦੇ ਦੀ ਬਸ ਜਲਦੀ ਤੋਂ ਜਲਦੀ ਭਾਲ ਜਾਰੀ, ਪੁਲਿਸ ਵਾਲਿਆਂ ਨੂੰ ਰਿਪੋਰਟ ਦਿੱਤੀ ਹੈਗੀ, ਜੋ ਮਿਲੇ। ਦੇਖੀ।
ਕਿੰਨਾ ਕੁ ਨੁਕਸਾਨ ਹੋਇਆ ਕੁੱਲ ਮਿਲਾ ਕੇ?
ਨੁਕਸਾਨ ਭਾਜੀ 5,20,000 ਰੁਪਏ ਦਾ ਨੁਕਸਾਨ ਹੈਗਾ।
ਤੇ ਕੋਈ ਹੋਰ ਤਾਂ ਨਹੀਂ ਜ਼ਰੂਰੀ ਸਮਾਨ ਲੈ ਕੇ ਗਿਆ ਤਾਂ?
ਨਹੀਂ, ਹੋਰ ਕੁਛ ਨਹੀਂ ਭਾਜੀ ਲੈ ਕੇ ਗਿਆ।
ਦਰਵਾਜ਼ਾ ਕਿਹੜਾ ਤੋੜਿਆ ਇਸ ਆਫਿਸ ਦਾ?
ਦਰਵਾਜ਼ਾ ਹੀ ਖੁੱਲ੍ਹਾ ਸੀ, ਆਹ ਗੱਲੇ ਦਾ ਲੋਕ ਤੋੜਿਆ ਭਾਜੀ ਉਹਨੇ।
ਓਕੇ।
ਆਹ ਗੱਲਾ ਇੱਦਾਂ, ਮੈਂ ਆਇਆ ਘਰੋਂ ਤਾਂ ਇੱਦਾਂ ਗੱਲਾ ਖੁੱਲ੍ਹਾ ਹੋਇਆ ਸੀ।
ਕਿਸ ਚੀਜ਼ ਦਾ ਤੋੜਿਆ ਸੀਗਾ, ਕੁਛ ਲੱਗਿਆ ਪਤਾ?
ਨਹੀਂ, ਇਹ ਨਹੀਂ, ਇੱਦੀ ਲੋਕ ਇੱਦਾਂ ਉੱਪਰ ਨੂੰ ਸੀ। ਮੈਂ ਆਇਆ ਘਰੋਂ ਦਾ, ਮੈਂ ਫੋਨ ਕੀਤਾ ਡੈਡੀ ਨੂੰ, ਮੈਂ ਕਿਹਾ ਡੈਡੀ ਪੈਸੇ ਤੁਸੀਂ ਘਰ ਲੈ ਗਏ, ਇੱਥੇ ਪਏ ਨਹੀਂ, ਅਤੇ ਮੈਨੂੰ ਟੈਨਸ਼ਨ ਹੋਈ। ਮੈਂ ਫਟਾਫਟ ਜਾ ਕੇ cctv ਖੁਲ੍ਹਾਏ ਸਾਰੇ ਅਤੇ ਨਾਲ ਹੀ ਰਿਪੋਰਟ ਕੀਤੀ ਪੁਲਿਸ ਵਿੱਚ। ਬਸ ਭਾਜੀ।
ਤੇ ਲੇਬਰ ਦੇ ਪੈਸੇ ਸੀਗੇ?
ਇਹ ਆਪਣੇ ਭਾਜੀ ਕੇਲਿਆਂ ਦੀ ਪੇਮੈਂਟ ਸੀਗੀ, ਕੇਲੇ ਦੀ ਪੇਮੈਂਟ ਸੀ।
ਓਕੇ।
ਪੇਮੈਂਟ ਆਈ ਸਵੇਰੇ, ਪਰਸੋਂ ਬੈਂਕ ਬੰਦ ਸੀ, ਕੱਲ੍ਹ ਪੇਮੈਂਟਾਂ ਲੱਗਣੀਆਂ ਸੀ, ਅੱਜ ਖੁੱਲ੍ਹੇ ਦਾ ਬੈਂਕ ਅਤੇ ਉਹ ਪਹਿਲੇ ਹੀ।
ਪਿਛਲੇ ਕਿੰਨੇ ਸਮੇਂ ਤੋਂ ਕਰ ਰਹੇ ਹੋ ਇੱਥੇ ਕੰਮ ਤੁਸੀਂ?
ਮੈਨੂੰ ਭਾਜੀ ਹੋ ਗਏ ਇੱਥੇ ਤੇ ਆਪਣੇ 6 ਸਾਲ ਹੋ ਗਏ ਭਾਜੀ ਕੰਮ ਕਰਦੇ।
ਕਿਸੇ ਤੇ ਕੋਈ ਸ਼ੱਕ ਵਗੈਰਾ?
ਨਹੀਂ ਭਾਜੀ, ਨਵਾਂ ਹੀ ਬੰਦਾ ਸੀ, ਉਹ ਲੰਗੜਾ ਕੇ ਚੱਲਦਾ ਹੈਗਾ। ਬਾਕੀ ਤੁਹਾਨੂੰ ਫੋਟੋਆਂ ਮੈਂ ਪਾਤੀਆਂ ਸਾਰੀਆਂ।
ਤੇ ਸਰਦਾਰ ਸੀਗੇ, ਮੋਨਾ ਸੀਗਾ?
ਮੋਨਾ ਸੀ ਭਾਜੀ, ਕਲੀਨ ਸ਼ੇਵ।
ਤੇ ਕੀ ਲੱਗਦਾ cctv ਦੇ ਵਿੱਚ ਬਿਹਾਰੀ ਆ ਕਿ ਪੰਜਾਬ ਦੀ ਗੱਲ ਹੈ?
ਪੰਜਾਬ ਦਾ ਲੱਗਦਾ। ਬਾਹਰ ਚਾਹ ਪੀ ਕੇ ਗਿਆ ਰੋਡ 'ਤੇ, ਉਹ ਬੰਦੇ ਕੋਲ ਚਾਹ ਵਾਲੇ ਨੂੰ ਪੂਰੀ ਉਹਦੀ ਪਹਿਚਾਣ ਆ। ਰੋਡ 'ਤੇ 2 ਵਜੇ ਆਉਂਦਾ ਚਾਹ ਵਾਲਾ, 2:55 ਤੋਂ ਉਹਦੇ ਕੋਲ ਚਾਹ ਪੀਤੀ ਹੈਗੀ ਉਹਨੇ, ਕੈਮਰੇ ਦੇ ਵਿੱਚ ਫੋਟੋ ਆਈ ਹੈਗੀ। ਉਹ ਗਿਆ ਸਟੇਸ਼ਨ ਵੱਲ ਨੂੰ ਪੈਦਲ।
ਕਦੋਂ ਦੀ ਗੱਲ ਹੈ ਇਹ?
ਇਹ 1 ਤਰੀਕ ਰਾਤ ਨੂੰ।
ਕਿੰਨੇ ਵਜੇ ਦੀ?
ਇੱਕ ਇਹ ਬਣੇ 2 ਵਜੇ ਕੇ, ਮਤਲਬ 1 ਵਜੇ ਕੇ ਜਦੋਂ ਚੋਰੀ ਕੀਤੀ, 2:55 ਤੋਂ ਰੋਡ ਤੋਂ ਪੈਦਲ ਗਿਆ।
ਠੀਕ।
ਤਿੰਨ ਚਾਰ ਬੰਦਿਆਂ ਨੂੰ ਹੱਥ ਵੀ ਦਿੱਤਾ ਉਹਨੇ ਰੋਡ 'ਤੇ ਕਿ ਮੈਨੂੰ ਬਿਠਾ ਲਓ, ਅੱਗੇ ਤੱਕ ਛੱਡ ਦਿਓ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਦੇ ਦਿੱਤੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਬੰਦਾ ਲੱਭੋ ਜੀ, ਦੇਖੋ ਜੋ ਉਹਦੇ ਕੋਲ ਪੈਸੇ ਸਾਡੇ ਸਾਨੂੰ ਵਾਪਸ ਕੀਤੇ ਜਾਣ।